ਹਾਂ,
ਤਾ ਕੇ ਰੂਪ ਨਾ ਕਥਨੇ ਜਾਹੇ।
ਫਿਰ ਉਹਦਾ ਰੂਪ ਕਿਵੇਂ ਕਥਨ ਕਰੋਗੇ ਤੁਸੀਂ? ਹੁਣ ਨਾਨਕ ਦਾ ਰੂਪ ਕਿਵੇਂ ਕਥਨ ਕਰੋਗੇ? ਨਾਨਕ ਤਾਂ ਸਮੁੰਦਰ 'ਚ ਸਮਾ ਗਿਆ, ਭਗਤ ਕਬੀਰ ਤਾਂ ਸਮੁੰਦਰ 'ਚ ਸਮਾ ਗਿਆ। ਹੁਣ ਗੱਲ ਕਰੋ ਸਮੁੰਦਰ ਦੀ, ਉਹਨਾਂ ਦੀ ਗੱਲ ਕਰਨੀ ਛੱਡੋ। ਜੇ ਉਹਦਾ ਰੂਪ ਲੱਭਣਾ, ਸਮੁੰਦਰ ਹੈ ਉਹ ਦਰਿਆ ਹੈ, ਇੱਕ ਜਾ ਕੇ ਸਮੁੰਦਰ ਸਮਾ ਗਿਆ। ਪਿੱਛੇ ਜਮਨਾ ਹੈ, ਜਾ ਕੇ ਇਲਾਹਾਬਾਦ ਗੰਗਾ 'ਚ ਰਲ ਗਈ। ਉਹਦੇ ਗਾਹਾਂ ਫਿਰ ਜਮਨਾ ਨੂੰ ਕਿੱਥੋਂ ਲੱਭੋਗੇ? ਉਹਦਾ ਨਾਮ ਬੱਜੂ ਗੰਗਾ। ਫਿਰ ਜਮਨਾ ਦਾ ਨਾਮ ਨਹੀਂ ਲਈਦਾ ਹੁੰਦਾ, ਜਮਨਾ ਨੂੰ ਭੁੱਲ ਜਾਈਦਾ। ਹੁਣ ਨਾਨਕ ਨੂੰ ਭੁੱਲ ਜਾਓ, ਨਾਨਕ ਦੀ ਬਾਣੀ ਨੂੰ ਯਾਦ ਰੱਖੋ, ਨਾਨਕ ਦੇ ਉਪਦੇਸ਼ ਨੂੰ ਯਾਦ ਰੱਖੋ, ਨਾਨਕ ਨੂੰ ਭੁੱਲ ਜਾਓ। ਜੇ ਨਾਨਕ ਨੂੰ ਯਾਦ ਰੱਖੋਗੇ, ਉਪਦੇਸ਼ ਯਾਦ ਨਹੀਂ ਰਹਿਣਾ। ਜਿਨ੍ਹਾਂ ਦੇ ਨਾਨਕ ਯਾਦ ਹੈ, ਨਾਨਕ ਦਾ ਪਿਓ ਯਾਦ ਹੈ, ਨਾਨਕ ਦੀ ਮਾਂ ਯਾਦ ਹੈ, ਉਹ ਵੀ ਯਾਦ ਆਉਣਗੇ। ਨਾਨਕ ਦਾ ਪਿੰਡ ਵੀ ਯਾਦ ਆਊਗਾ, ਨਾਨਕ ਨੇ ਕੀ ਕੀਤਾ ਇਹ ਵੀ ਯਾਦ ਆਊਗਾ, ਸਾਰੀ ਹਿਸਟਰੀ ਯਾਦ ਆਊਗੀ, ਆ ਵਿਸਰ ਜੂਗਾ। ਨਾਨਕ ਨੇ ਕੀ ਕਿਹਾ ਉਹ ਯਾਦ ਰੱਖੋ, ਨਾਨਕ ਨੇ ਜੋ ਕੀਤਾ ਉਹਨੂੰ ਭੁੱਲ ਜਾਓ। ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਕਰਨੀ ਦੇ ਮਗਰ ਤਾਂ ਫਿਰਦੇ ਨੇ, ਇੱਥੇ ਘੋੜਾ ਬੰਨਿਆ ਸੀ,
ਦਾਤਣ ਸਿੱਧੀ ਸੀ,
ਇੱਥੇ ਦਾਤਣ ਲੱਭੀ ਸੀ, ਗੱਡੀ ਸੀ, ਇੱਥੇ ਆ ਕੇ ਬੈਠੇ ਸੀ, ਇੱਥੇ ਫਲਾਣਾ ਸ਼ਬਦ ਉਚਾਰਿਆ ਸੀ। ਜਿਹੜਾ ਸ਼ਬਦ ਉਚਾਰਿਆ ਤੇ ਉਦੋਂ ਸੁਣਿਆ ਨਹੀਂ ਕੀ ਆ,
ਜਗ੍ਹਾ ਫੜ
ਜਗ੍ਹਾ ਫੜ ਲਈ,
ਜਗ੍ਹਾ ਦੀ ਮਿੱਟੀ ਖਾਣ ਨੂੰ ਤਿਆਰ ਨੇ। ਉਹ ਕੰਧ ਦੀ ਮਿੱਟੀ ਖਾ ਗਏ ਲੋਕ, ਉਹਨਾਂ ਨੇ ਸ਼ੀਸ਼ੇ 'ਚ ਪਾਈ ਹੈ ਬਟਾਲੇ। ਉਹ ਮੈਂ ਕਿਹਾ ਸ਼ੀਸ਼ੇ 'ਚ ਕਾਹਦੇ ਬੰਦ ਕੀਤੇ? ਕਹਿੰਦੇ ਆਪ ਹੀ ਮਸਾਂ ਬਚਾਈ ਆ, ਸ਼ੀਸ਼ੇ 'ਚ ਸਾਰੀਆਂ ਮਿੱਟੀ ਖਾ ਗਈਆਂ ਜਨਾਨੀਆਂ। ਯਾਰ ਯਾਰ ਕੋਈ ਕਹਿੰਦਾ ਸੰਤ, ਉਹ ਜੀ ਇਹ ਬੱਚਾ ਸੁੱਕਦਾ ਤੁਹਾਡਾ, ਕੰਧ ਦੀ ਮਿੱਟੀ ਲਿਆਓ, ਉਹਨੂੰ ਪਾਣੀ 'ਚ ਘੋਲ ਕੇ ਤੇ ਲੇਪ ਕਰਿਆ ਕਰੋ। ਹੁਣ ਉਹ ਵਿਚਾਰੇ ਸਧਾਰਨ ਆਦਮੀ ਨੇ, ਉਹਨਾਂ ਨੇ ਕਿਹਾ ਹਾਂਜੀ ਏਦਾਂ ਹੀ ਹੋ ਜੂ ਠੀਕ, ਆਮ ਆਦਮੀ ਦਾ ਕੋਈ ਕਸੂਰ ਨਹੀਂ। ਕਹਿੰਦੇ ਤਾਂ ਅਸੀਂ ਮਸੀਂ ਬਚਾਈ ਹੈ ਇੰਨੀ ਕੁ ਸ਼ੀਸ਼ਿਆਂ 'ਚ ਕਿ ਭਾਈ ਦੂਰੋਂ ਹੀ ਦੇਖ ਲਓ ਤੁਸੀਂ, ਹੁਣ ਜਿਹੜੀ ਦੇਖਣੀ ਹੈ।
ਤਾ ਕੇ ਰੂਪ ਨਾ ਕਥਨੇ ਜਾਹੇ।
ਤਾਂ ਕਿ ਰੂਪ ਜਿਹੜਾ ਉਹਦਾ ਫਿਰ ਰੂਪ ਨਹੀਂ ਹੁੰਦਾ ਕੋਈ। ਰਾਗ ਨ ਰੰਗ ਨ ਰੂਪ ਨ ਰੇਖ ਨ ਰੋਗ ਨ ਸੋਗ ਨ ਭੋਗ ਨ ਭੈ। ਦੇਹ ਬਹੀਨ, ਉਦੋਂ ਦੀ ਦੇਹ ਨਹੀਂ ਕੋਈ ਵੀ ਹੈ। ਸਨੇਹ ਸਭੋ ਤਨ, ਜਿੰਨੇ ਸੱਚਖੰਡ ਦੇ ਤਨ ਨੇ ਨਾ ਸਾਰੇ ਭਗਤ, ਉਹ ਉਹਦੇ ਹੀ ਨੇ। ਫਿਰ ਸਮੁੰਦਰ ਦੇ ਵਿੱਚ ਜਿੰਨੀਆਂ ਬੂੰਦਾਂ ਨੇ ਰਲੀਆਂ ਹੋਈਆਂ, ਸਮੁੰਦਰ ਬਣਿਆ ਹੋਇਆ ਹੈ, ਉਹ ਸਮੁੰਦਰ ਹੀ ਨੇ ਸਾਰੀਆਂ ਬੂੰਦਾਂ। ਕੱਲੀ ਕੱਲੀ ਬੂੰਦਾਂ ਨਹੀਂ ਨਾਂ ਲਈਦਾ ਹੁੰਦਾ ਉੱਥੇ, ਕੱਲੇ ਕੱਲੇ ਦਰਿਆ ਦਾ ਨਹੀਂ ਨਾਂ ਵੱਜਦਾ ਸਮੁੰਦਰ 'ਚ। ਖਬਰਾਂ ਕਿੰਨੇ ਦਰਿਆ ਨੇ, ਦਰਿਆ ਦਾ ਨਾਂ ਨਹੀਂ ਚੱਲਦਾ, ਸਮੁੰਦਰ ਦਾ ਨਾਂ ਚੱਲਦਾ ਉੱਥੇ। ਦਰਿਆ ਨੂੰ ਵੱਖਰਾ ਵੱਖਰਾ ਕਰੋਗੇ ਝਗੜਾ ਪੈਦਾ ਹੋ ਜੂ। ਸਾਡਾ ਦਰਿਆ ਇੱਥੇ ਤੱਕ ਹੈ, ਸਾਡਾ ਦਰਿਆ ਇੱਥੇ ਤੱਕ, ਉਹਦੀ ਵੰਡੀਆਂ ਪਾ ਲਓਗੇ ਫਿਰ ਤੁਸੀਂ। ਭਗਤ ਦਾ ਨਾਂ ਬੰਦ ਕਰ ਦਈਦਾ ਹੁੰਦਾ ਸਰੀਰ ਕਰਕੇ ਜਿਹੜਾ ਉਹਦਾ ਨਾਂ ਹੁੰਦਾ ਨਾ ਜੀ, ਜਾਤ ਰੰਗਾ ਕੇ ਨਾ, ਜਿਹੜਾ ਅਸੀਂ ਨਾਂ ਲੈ ਰੱਖਿਆ ਨਾ ਸੰਸਾਰ 'ਚ, ਉਹ ਸਰੀਰ ਕਰਕੇ ਰੱਖਿਆ, ਜਾਂ ਸਰੀਰ ਹੀ ਨਹੀਂ ਹੈ, ਖਤਮ ਹੋ ਗਈ ਗੱਲ, ਉਹ ਸਰੀਰ ਦੇ ਨਾਲੇ ਖਤਮ ਹੋ ਗਈ ਹਿਸਟਰੀ। ਉਹਨੇ ਸਾਨੂੰ ਕੀ ਕਰਨ ਨੂੰ ਕਿਹਾ ਉਪਦੇਸ਼ ਕੀ? ਕੋਈ ਡਾਕਟਰ ਹੈ, ਕਿਤਾਬ ਲੈ ਗਿਆ, ਕੋਈ ਸਾਇੰਟਿਸਟਾਂ ਨੇ ਖੋਜ ਕਰਕੇ ਕੁਝ ਲਿਖਤੀ, ਉਹ ਸਾਇੰਸਦਾਨ ਦੀ ਹਿਸਟਰੀ ਪੜ੍ਹਾਉਂਦੇ ਨੇ, ਉਹਦੀ ਲਿਖੀ ਕਿਤਾਬ ਪੜ੍ਹਾਉਂਦੇ ਨੇ। ਕਾਲਜਾਂ 'ਚ ਕੀ ਕਰਦੇ ਨੇ, ਸਕੂਲਾਂ 'ਚ ਜੋ ਉਹਦੀ ਖੋਜ ਆ ਉਹ ਪੜ੍ਹਾਉਂਦੇ ਨੇ, ਕੋਈ ਉਹਦੀ ਹਿਸਟਰੀ ਪੜ੍ਹਾਉਂਦੇ ਨੇ। ਧਰਮ ਵਾਲੇ ਬੇਵਕੂਫ ਕੀ ਕਰਦੇ ਨੇ, ਜੋ ਉਹਨੇ ਲਿਖਿਆ ਉਹ ਨਹੀਂ ਪੜ੍ਹਾਉਂਦੇ, ਉਹਦੀ ਹਿਸਟਰੀ ਪੜ੍ਹਾਉਂਦੇ ਨੇ। ਇਹ ਤਾਂ ਮੂਰਖ ਨੇ, ਇਹ ਉਹਦੀ ਹਿਸਟਰੀ ਪੜ੍ਹਾਉਂਦੇ ਨੇ, ਜੋ ਉਹਨੇ ਲਿਖਿਆ ਖੋਜ ਉਹ ਨਹੀਂ ਪੜ੍ਹਾਉਂਦੇ। ਤੇ ਅਕਲ ਕਿੱਥੋਂ ਆ ਜਾਵੇ, ਗਿਆਨ ਕਿੱਥੋਂ ਆ ਜਾਵੇ? ਪ੍ਰੈਕਟੀਕਲ ਅਸੀਂ ਜਿਹੜੀ ਦੁਨਿਆਵੀ ਪੜ੍ਹਾਈ ਹੈ ਉਹਦੇ 'ਚ ਅਸੀਂ ਕੀ ਲੈਣਾ, ਕੌਣ ਸੀ ਉਹ ਬੰਦਾ? ਖੋਜੀ ਦੀ ਸਾਇੰਟਿਸਟ ਹੋਵੇ ਚਾਹੇ ਕੋਈ, ਖੋਜੀ ਦੀ ਹਿਸਟਰੀ ਨਹੀਂ ਪੜ੍ਹਾਉਂਦੇ, ਖੋਜੀ ਦੀ ਖੋਜ ਪੜ੍ਹਾਉਂਦੇ। ਗੁਰਬਾਣੀ ਉਹਨਾਂ ਦੀ ਖੋਜ ਹੈ। ਇਹ ਉਹਨਾਂ ਨੇ ਕਿਹਾ ਸੀ, ਗੁਰ ਕਹਿਆ ਸਾ ਕਾਰ ਕਮਾਵੋ। ਓਏ ਉਹ ਕੰਮ ਕਰਿਓ ਜਿਹੜੇ ਅਸੀਂ ਕਹੇ ਨੇ, ਸਾਡੀ ਹਿਸਟਰੀ ਮਗਰ ਨਾ ਤੁਰੇ ਫਿਰਿਓ। ਭਾਈ ਗੁਰਦਾਸ ਦੀਆਂ ਵਾਰਾਂ 'ਚ ਕੀ ਹਿਸਟਰੀ ਹੈ? ਬਾਬਾ ਗਿਆ ਉੱਥੇ ਨੂੰ, ਕਿ ਤੂੰ ਗੜਵਾ ਲੈ ਕੇ ਗਿਆ ਸੀ ਮਗਰ, ਤੂੰ ਕੀ ਲੈਣਾ ਗਿਆ ਸੀ ਜਾਂ ਨਾ ਗਿਆ ਸੀ, ਕੀ ਮਿਲੂ ਤੁਹਾਨੂੰ ਇਸ ਗੱਲ ਤੇ? ਗੁਰਬਾਣੀ ਸਾਨੂੰ ਕੀ ਕਿਹਾ ਕਰ ਦੂ? ਗੁਰੂ ਅੰਗਦ ਦੇਵ ਨੇ ਜ਼ਿਕਰ ਨਹੀਂ ਕੀਤਾ ਗੁਰੂ ਨਾਨਕ ਦਾ, ਗੁਰੂ ਨਾਨਕ ਦੇ ਪਿੰਡ ਦਾ, ਗੁਰੂ ਨਾਨਕ ਦੇ ਪਿਓ ਦਾ, ਮਾਂ ਦਾ, ਕਿਹਦਾ ਕੀਤਾ ਜ਼ਿਕਰ? ਗੁਰੂ ਅਮਰਦਾਸ ਨੇ ਨਹੀਂ ਕੀਤਾ, ਨਾ ਗੁਰੂ ਅੰਗਦ ਦੇਵ ਦਾ ਕੀਤਾ, ਨਾ ਨਾਨਕ ਦਾ ਕੀਤਾ। ਕਿਸੇ ਗੁਰੂ ਨੇ ਗੁਰੂ ਨੇ ਜ਼ਿਕਰ ਨਹੀਂ ਕੀਤਾ ਹਿਸਟਰੀ ਦਾ। ਉਹ ਨਵਾਂ ਕਿੱਥੋਂ ਪੜ੍ਹ ਲਿਆ ਇਹਨਾਂ ਨੇ? ਭਾਈ ਗੁਰਦਾਸ ਦੀਆਂ ਬਾਰੇ ਕਿੱਥੋਂ ਪੜ੍ਹ? ਉਹ ਉਹੀ ਸਟਾਈਲ ਹੈ ਜੋ ਹਿੰਦੂ ਮਤ ਵਾਲਾ, ਰਮਾਇਣ ਵਾਲਾ ਸਟਾਈਲ ਹੈ, ਹਿਸਟਰੀ ਲਿਖਣੀ, ਮਹਾਭਾਰਤ ਵਾਲਾ ਸਟਾਈਲ ਹੈ, ਹਿੰਦੂ ਮਤ ਦਾ ਸਟਾਈਲ ਹੈ ਉਹ। ਜ਼ਿੰਦਗੀ ਲਿਖੋ, ਜੀਵਨੀ, ਉਹਦਾ ਜੀਵਨੀ ਹੈ। ਗੁਰਮਤਿ ਦੇ ਵਿੱਚ ਜੀਵਨੀ ਹੈ ਕਿਤੇ ਹੁੰਦੀ ਉਹ ਨਹੀਂ।
ਉਹ ਜੀਵਨੀ ਵਿੱਚੇ ਹੁੰਦੀ ਹੈ ਇਹਦੇ ਸਮਝਦਾਰਾਂ ਵਾਸਤੇ।
ਸੂਰਜ ਪ੍ਰਕਾਸ਼ ਵੀ ਪਈ
ਉਹ ਸਭ ਇਹੀ ਹੈ।
ਨਾ ਉਹ ਮਰੈ ਨਾ ਠਾਗੇ ਜਾਏ।
ਅਸਲ 'ਚ ਸਾਨੂੰ ਵਿਰਸੇ 'ਚ ਮਿਲੀ ਹੋਈ ਹੈ ਨਾ ਗੱਲ ਹਿੰਦੂ ਮਤ ਦੀ। ਜਿੰਨਾ ਚਿਰ ਅਸੀਂ ਉਹਦੇ ਨਾਲ ਜੁੜੇ ਹੋਏ ਹਿੰਦੂ ਹਾਂ, ਹਿੰਦੂ ਹੀ ਰਹਾਂਗੇ। ਭਏ ਤੁਸੀਂ ਹਿੰਦੂਆਂ ਨੂੰ ਨਫ਼ਰਤ ਕਰੀ ਜਾਓ, ਨਫ਼ਰਤ ਕਰਨਾ ਤੁਹਾਡੇ ਪੱਲੇ ਨਫ਼ਰਤ ਹੀ ਪੈਣੀ ਹੈ। ਨਫ਼ਰਤ ਬੀਜੋਗੇ ਨਫ਼ਰਤ ਉੱਗੂਗੀ, ਦੂਜਿਆਂ ਦੇ ਮਨ 'ਚ ਵੀ ਨਫ਼ਰਤ ਪੈਦਾ ਹੋਊਗੀ। ਕੱਲ੍ਹ ਜਿਹੜਾ ਮੁੰਡਾ ਟੈਲੀਫੋਨ ਕਰਦਾ ਸੀ ਉੱਥੋਂ ਆਪਣੇ ਹੈਦਰਾਬਾਦ ਤੋਂ, ਉਹ ਮੈਂ ਕਿਹਾ ਤੈਨੂੰ ਕੀ ਚੰਗਾ ਲੱਗਿਆ ਇਹਦੇ ਵਿੱਚ? ਕਹਿੰਦਾ ਜੀ ਅਸੀਂ ਰਹਿੰਦੇ ਥੋੜ੍ਹੇ ਜਿਹੇ ਸਿੱਖਾਂ ਇੱਥੇ, ਇਹ ਤਾਂ ਸਾਰੇ ਇਹਦੇ ਤਾਂ ਕਿਸੇ ਨੂੰ ਇਤਰਾਜ਼ ਹੀ ਨਹੀਂ, ਸਾਨੂੰ ਕੋਈ ਨਫ਼ਰਤ ਹੀ ਨਹੀਂ ਕਰੂਗਾ। ਦੇਖੋ ਉਹਨਾਂ ਨੂੰ ਇਹ ਖਤਰਾ ਵੀ ਸਾਨੂੰ ਲੋਕ ਨਫ਼ਰਤ ਕਰਦੇ ਨੇ, ਸਾਡਾ ਉੱਥੇ ਜ਼ਿੰਦਗੀ ਔਖੀ ਹੈ, ਅਸੀਂ ਨਫ਼ਰਤ ਬੀਜੀ ਹੈ, ਨਫ਼ਰਤ ਸਾਡੇ ਖਾਤਰ ਕੀ ਆਈ, ਅਸੀਂ ਉੱਥੇ ਖਤਰੇ ਹੀ ਹੋ ਗਏ ਜਿੱਥੇ ਬੈਠੇ। ਇਹ ਮੈਂ ਕਿਹਾ ਭਾਈ ਵੀ ਹੁਣ ਸਾਨੂੰ ਪਤਾ ਲੱਗਿਆ ਵੀ ਇੰਟਰਨੈਸ਼ਨਲ ਲੈਵਲ ਦੀ ਗੱਲ ਹੈ, ਸਾਰੀ ਵਰਲਡ ਵਾਸਤੇ ਹੈ, ਜੇ ਤਾਂ ਆਹ ਗੱਲ ਹੈ ਸਾਰੀ ਵਰਲਡ ਵਾਸਤੇ। ਤਾਂ ਮੈਨੂੰ ਇਹਨੇ ਪ੍ਰਭਾਵਿਤ ਕੀਤਾ, ਪੜ੍ਹਿਆ ਲਿਖਿਆ ਮੁੰਡਾ ਕਿ ਮੈਨੂੰ ਮੈਂਬਰ ਬਣਾ ਲਓ। ਮੈਂ ਮੈਂਬਰ ਤਾਂ ਤੂੰ ਪਹਿਲਾਂ ਹੀ ਬਣੇ ਹੋਏ, ਮੈਂ ਤੈਨੂੰ ਕੀ ਬਣਾਉਣਾ?
ਸੱਚ ਕੋਈ
ਹਾਂ ਬਾ ਤੂੰ ਮੈਂਬਰ ਹੈ, ਤੈਨੂੰ ਕੌਣ ਕਹਿੰਦਾ ਮੈਂਬਰ ਨਹੀਂ? ਮੈਂਬਰ ਤਾਂ ਗੁਰੂ ਦੇ ਆਪਾਂ ਸਾਰੇ। ਇੱਥੇ ਕੋਈ ਰਜਿਸਟਰ ਨਹੀਂ ਸਾਡਾ, ਨਾ ਕੋਈ ਫੀਸ ਹੈ, ਨਾ ਕੋਈ ਕੁਛ ਹੈ। ਇੱਥੇ ਤਾਂ ਮੰਨਣ ਦੀ ਉਹ ਫੀਸ ਹੈ, ਜਿਹੜੇ ਮੰਨਦੇ ਨੇ ਸਭ ਮੈਂਬਰ ਨੇ। ਮੈਂਬਰ ਹੋਰ ਕੀ ਹੈ?
ਨਾ ਉਹ ਮਰੈ ਨਾ ਠਾਗੇ ਜਾਏ।
ਦੇਖੋ ਮਰੇ ਤਾਂ ਚੱਲ ਕਰ ਲੈ, ਠਾਗੇ ਜਾਏ ਮੇਨ ਗੱਲ ਹੈ ਨਾ। ਉਹ ਮਰੇ
ਨਾ ਠਾਗੇ ਜਾਏ,
ਤੇ ਇਹਨਾਂ ਦੇ ਸਾਰੇ ਠੱਗੇ ਗਏ। ਹਰੀਚੰਦ ਰਾਜਾ ਠੱਗ ਲਿਆ, ਠੱਗ ਲਿਆ ਨਾ। ਧਰਮੇ ਠੱਗਾਂ ਦਾ, ਠੱਗਾਂ ਦਾ ਕੰਮ ਠੱਗੀ ਮਾਰਨਾ ਹੁੰਦਾ। ਠੱਗੇ ਕਿਉਂ ਜਾਏ, ਕਿਉਂ ਕਹਿਤਾ? ਉਹ ਠੱਗਾਂ ਦੇ ਦੇਸ਼ ਚ ਰਹਿੰਦੇ ਹੋ ਤੁਸੀਂ। ਇਹ ਨਹੀਂ ਠੱਗੇ ਜਾਣੇ ਜਿਹੜੇ ਗੁਰਮੁਖ ਨੇ, ਬਾਕੀ ਸਭ ਠੱਗੇ ਹੋਏ ਹੈਗੇ ਹੀ ਨੇ। ਠੱਗਾਂ ਦੇ ਟੋਲੇ ਬਹੁਤ ਨੇ ਫਿਰੇ ਹੋਏ ਫਿਰਦੇ, ਠੱਗ ਠੱਗ ਬਣਾਉਂਦੇ ਫਿਰਦੇ ਨੇ। ਜਿੰਨੇ ਸੰਤ ਬਣੇ ਨੇ ਫਟਾਫਟ ਸਭ ਠੱਗ ਨੇ, ਹੋਰ ਕੀ ਨੇ? ਕਿੱਥੋਂ ਗਿਆਨ ਇਹਨਾਂ ਕੋਲ? ਕਿਹੜਾ ਗਿਆਨ ਦਿਖਾਉਣ ਕੀ ਇਹਨੂੰ? ਦਿਖਾਉਣ ਤਾਂ ਸਹੀ ਕੀ ਹੈ ਕੋਲ। ਜੇ ਕੋਲ ਨਹੀਂ ਕੋਈ ਸੰਤ ਬਣੇ ਨੇ, ਠੱਗ ਨੇ, ਫਿਰ ਠੱਗੀ ਮਾਰਨ ਨੂੰ ਸੰਤ ਬਣੇ ਨੇ। ਇਹ ਦਿਖਾਉਣ ਕੀ ਹੈ?
ਕੇ ਸੰਤ ਨਹੀਂ ਹੈ ਬਨਾਰਸ ਕੇ ਠਾਕੁਰ।
ਜੋ ਗੱਲ ਜੇ ਹਰ ਕੇ ਸੰਤ ਨਹੀਂ, ਬਨਾਰਸ ਕੇ ਠੱਗ ਨੇ।
ਹੈ ਤਾਂ ਹਰ ਕੇ ਸੰਤ ਨੇ ਹਰ ਦੀ ਕਥਾ ਸੁਣਾਉਣ, ਸਭ ਤੇ ਉੱਤਮ ਹਰ ਕੀ ਕਥਾ। ਜੇ ਹਰ ਕੇ ਸੰਤ ਨੇ ਹਰ ਕੀ ਕਥਾ ਸੁਣਾਉਣ, ਹਰ ਕੀ ਕਥਾ ਗੁਰਬਾਣੀ ਹੈ। ਹਰ ਕੀਆਂ ਕਥਾ ਕਹਾਣੀਆਂ ਸੁਣਾਉਣ ਗੁਰਬਾਣੀ ਦੀ ਵਿਆਖਿਆ ਲੋਕਾਂ ਨੂੰ, ਫਿਰ ਅਸੀਂ ਮੰਨਾਂਗੇ ਹਰ ਕੇ ਸੰਤ ਨੇ। ਤੇ ਨਹੀਂ ਬਨਾਰਸ ਕੇ ਠੱਗ ਨੇ। 30 ਕੋਈ ਵੈਰਾਈਟੀ ਹੈ ਨਹੀਂ ਗੁਰਬਾਣੀ 'ਚ। ਕਿਆ ਉਹ ਦੱਸ ਦੇਣ 30 ਵੈਰਾਈਟੀ ਕਿਹੜੀ ਹੈ? ਗੁਰਬਾਣੀ ਤਾਂ ਦੋਵੇਂ ਵੈਰਾਈਟੀਆਂ ਨੇ ਦੱਸੀਆਂ, ਜੇ ਉਹਨਾਂ ਨੇ ਕੋਈ 30 ਬਣਾਈ ਹੈ ਦੱਸ ਦੇਣ।
ਨਾ ਉਹ ਮਰੈ ਨ ਠਾਗੇ ਜਾਹਿ।
ਨਾ ਉਹ ਮਰਦੇ ਨੇ ਭਾਈ, ਨਾ ਉਹਨਾਂ ਨਾਲ ਠੱਗੀ ਕਰ ਸਕਦਾ ਕੋਈ। ਕੋਈ ਦੁਨੀਆ ਦਾ ਗਿਆਨ, ਕੋਈ ਦੁਨੀਆ ਦਾ ਪੀਰ ਪੈਗੰਬਰ, ਕੋਈ ਦੁਨੀਆ ਦਾ ਧਰਮ ਜਾਂ ਦੁਨੀਆ ਦਾ ਕੋਈ ਸਿਆਣਾ ਅਕਲਮੰਦ ਉਹਨਾਂ ਨੂੰ ਠੱਗੀ ਨਹੀਂ ਮਾਰ ਸਕਦਾ। ਉਹਨਾਂ ਦਾ ਗਿਆਨ ਸਭ ਤੋਂ ਉੱਚਾ ਹੈ। ਠੱਗੀ ਤਾਂ ਬਹੁਤੇ ਗਿਆਨ ਵਾਲਾ ਥੋੜੇ ਗਿਆਨ ਵਾਲੇ ਨਾਲ ਮਾਰਦਾ ਹੁੰਦਾ। ਉਹ ਤੋਂ ਬੜਾ ਗਿਆਨ ਹੀ ਨਹੀਂ ਕਿਸੇ ਕੋਲ, ਠੱਗੀ ਕਿਵੇਂ ਮਾਰੂ? ਬੜਾ ਤੇਰਾ ਦਾ ਸਾਰਿਆਂ ਨੂੰ ਆਪਣੇ ਅੰਦਰ ਹੀ ਠੱਗੀ ਮਾਰ ਕੇ ਲੈ ਲੈਂਦਾ। ਸਮੁੰਦਰ ਨੇ ਠੱਗੀ ਮਾਰ ਕੇ ਸਾਰੇ ਵਿੱਚ ਲੈ ਲਏ, ਦਰਿਆ ਸਾਰੇ ਸਮਾ ਗਏ ਨਾ। ਨੌ ਕਿਹਦਾ? ਨੌ ਸਮੁੰਦਰ ਦਾ। ਠੱਗੇ ਦਰਿਆ ਗਿਆ, ਠੱਗਿਆ ਸਮੁੰਦਰ ਗਿਆ। ਸਮੁੰਦਰ ਦਾ ਨਾਂ ਚੱਲਦਾ, ਉਹਨਾਂ ਦਾ ਹੈ ਨਹੀਂ। ਸਮੁੰਦਰ ਦਾ ਨਾਂ ਚੱਲਦਾ ਹੈ, ਉਹਨਾਂ ਦਾ ਹੈ ਨਹੀਂ।
ਨਾ ਉਹ ਮਰੈ।
ਮਰਦੇ ਨਹੀਂ ਹੁੰਦੇ ਹੋ, ਨਾ ਉਹ ਠੱਗੇ ਜਾਂਦੇ। ਜਿਹੜਾ ਠੱਗਿਆ ਜਾਂਦਾ ਉਹੀ ਮਰਦਾ। ਜਿਹੜਾ ਠੱਗਿਆ ਗਿਆ ਮਰ ਗਿਆ, ਜੰਮਣ ਮਰਨ ਚ ਹੈ। ਜੇ ਬਲ ਰਾਜਾ ਠੱਗਿਆ ਗਿਆ ਜੰਮਣ ਮਰਨ ਤੋਂ, ਤਾਂ ਇਹਦਾ ਜੂਸ ਹਰ ਕੇ ਦਵਾਰ ਖੜਾ ਲਿਖਿਆ, ਖੜਾ ਹੀ ਆ ਨਾ ਹਰ ਕੇ ਦਵਾਰ, ਅੰਦਰ ਤਾਂ ਨਹੀਂ ਵੜਿਆ, ਸੱਚਖੰਡ ਤਾਂ ਨਹੀਂ ਗਿਆ, ਬਾਹਰ ਹੈ ਨਾ, ਖੜਾ ਰਹਿਣ ਦੇ।
ਜਿਨ ਕੈ ਰਾਮ ਵਸੈ ਮਨ ਮਾਹੇ।
ਉਹ ਕੌਣ ਨੇ ਜਿਹੜੇ ਠੱਗੇ ਨਹੀਂ ਜਾਂਦੇ? ਜਿਨ ਕੇ ਰਾਮ ਵਸੇ ਮਨ ਮਾਹੇ, ਜਿਨ੍ਹਾਂ ਦੇ ਮਨ ਦੇ ਵਿੱਚ ਰਾਮ ਵਸਦਾ, ਉਹਦੇ ਨਾਲ ਸੁਣਤੇ ਹੋਏ ਨੇ ਉਹ ਮਹਿਮਾ ਮਾਹੇ।
ਤਿਥੈ ਭਗਤ ਵਸੈ ਕੇ ਲੋ।
ਉਸ ਅਵਸਥਾ 'ਚ ਭਗਤ ਵਸਦੇ ਹੁੰਦੇ ਨੇ ਸਾਰੇ, ਸਾਰੇ ਟੋਟਲ ਕੇ ਸਾਰੇ ਦਾ ਸੈਂਸ ਵਿੱਚ ਆਉਂਦਾ ਟੋਟਲ। ਉਹ ਕੋਈ ਭਾਸ਼ਾ ਦੇ ਭਗਤ ਹੋਣ, ਕੇ ਤੇ ਕੇਤਿਆਂ ਬਣੀਆਂ, ਕੋਈ ਵੀ ਥੱਲਿਓਂ ਗਿਆਨ ਲੈ ਕੇ ਆਵੇ, ਸੁਰਾਂ ਥੱਲੇ ਦਾ ਗਿਆਨ ਕੋਈ ਹੋਵੇ ਉਹਦਾ, ਉੱਪਰ ਆ ਕੇ ਜੇ ਭਗਤ ਬਣਦਾ। ਦੇਖੋ ਜਿਹੜਾ ਆਪਣਾ ਫਰੀਦ ਆਇਆ, ਫਰੀਦ ਹੋਰ ਮਤ ਚੋਂ ਆਇਆ ਹੋਇਆ ਪਹਿਲਾਂ, ਉਹਦੀ ਲੋਅ ਹੋਰ ਸੀ, ਗਿਆਨ ਹੋਰ ਸੀ, ਬੇਸਿਕ। ਇੱਥੇ ਆ ਕੇ ਬਦਲ ਗਿਆ ਨਾ। ਪਿੱਛੋਂ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ
ਨਹੀਂ ਭਰਿਆ ਮੈਂ।
ਵੇਸ ਲੈ ਕੇ ਆਏ। ਕੋਈ ਚਿੱਟੇ ਕੱਪੜਿਆਂ ਵਾਲੇ ਸੰਤ ਆਏ ਨੇ, ਮਾਲਾ ਵਾਲੇ ਆਏ ਨੇ, ਕੋਈ ਕੈਸੇ ਆਏ ਨੇ, ਕੋਈ ਕੈਸੇ ਆਏ ਨੇ। ਇੱਥੇ ਆ ਕੇ ਇੱਕ ਨੇ। ਪਿੱਛੋਂ ਚਾਹੇ ਕਿਸੇ ਵੀ ਕੈਟਾਗਰੀ ਚੋਂ ਆ ਗਏ, ਕੋਈ ਵੀ ਗਿਆਨ ਲੈ ਕੇ ਆ ਗਏ, ਲੋਅ ਦਾ ਮਤਲਬ ਗਿਆਨ ਹੀ ਹੁੰਦਾ ਨਾ। ਜਿੱਤ ਦੁਆਰੇ ਉਬਰੇ ਤੇ ਲਈ ਹੋਵਾ।
ਤੇਤੇ ਲਈ
ਪਿੱਛੋਂ ਕਿਸੇ ਵੀ ਮਤ ਨੇ ਉਹਨਾਂ ਨੂੰ ਲਿਆਂਦਾ, ਪਰ ਜਦ ਸੰਪਰਕ ਚ ਆਏ ਗੁਰਮਤ ਦੇ, ਉਹਨਾਂ ਨੇ ਉਹ ਮਤ ਛੱਡ ਕੇ ਆ ਜਿਹੜੀ ਉਹ 'ਚ ਕਮੀ ਸੀ ਉਹ ਛੱਡ ਕੇ ਜਿਹੜੀ ਉਹ ਠੀਕ ਸੀ ਗੱਲ ਰੱਖ ਲਈ, ਜਿਹੜੀ ਛੱਡਣ ਵਾਲੀ ਸੀ ਛੱਡਤੀ, ਗੁਰਮਤ ਗ੍ਰਹਿਣ ਕਰ ਲਈ, ਭਗਤ ਬਣ। ਵੱਖ ਵੱਖ ਲੋਆਂ ਸੀ ਉਹਦੇ ਚ। ਹਾਂ,
ਤਿੱਥੈ ਭਗਤ ਵਸੈ ਕੇ ਲੋਅ, ਕਰੈ ਆਨੰਦ ਸੱਚਾ ਮਨ ਸੋਇ।
ਹੁਣ ਸੱਚਖੰਡ 'ਚ ਸਾਰੇ ਹੀ ਭਗਤ ਵਸਦੇ ਨੇ, ਉਹਤੇ ਕੋਈ ਗੁਰੂ ਨਹੀਂ ਹੈਗਾ। ਸੱਚਖੰਡ ਦੇ ਭਗਤਾਂ ਟੋਡਰਾਂ ਦਾ ਜਿਹੜਾ ਗਿਆਨ ਹੈ ਨਾ, ਉਹ ਗੁਰੂ ਹੈ। ਭਗਤ ਬਸੇ ਕਹਿਤਾ ਹੁਣ ਇੱਥੇ,
ਤਿੱਥੈ ਭਗਤ ਵਸੈ।
ਗੁਰੂ ਤਾਂ ਵਸਦਾ ਕੋਈ ਨਹੀਂ ਹੈ। ਕਿਆ ਹੋਇਆ ਫਿਰ? ਰੌਲਾ ਕਾਹਦਾ ਹੈ? ਨਾਨਕ ਦਾ, ਗੁਰੂ ਦਾ, ਰਵਿਦਾਸ ਦਾ ਰੌਲਾ ਕਾਹਦਾ ਰਹਿ ਗਿਆ? ਰੌਲਾ ਹੈ ਜਿਹਨਾਂ ਨੂੰ ਸਮਝ ਕੋਈ ਨਹੀਂ, ਨਾ ਉਹਨਾਂ ਨੂੰ ਗੁਰਬਾਣੀ ਦਾ ਗਿਆਨ ਹੈ, ਨਾ ਉਹਨਾਂ ਨੂੰ ਗਿਆਨ ਦੀ ਲੋੜ ਹੈ। ਅਕਾਲੀਆਂ ਨੇ ਆਪਣੇ ਵੋਟਾਂ ਖਾਤਰ ਨੇ, ਉਹ ਆਪਣੀਆਂ ਵੋਟਾਂ ਖਾਤਰ ਕਰਦੇ ਨੇ। ਉਹਨਾਂ ਨੂੰ ਦੂਏ ਨੇ ਉਂਗਲ ਦੇਤੀ ਹੋਊ ਵੀ ਤੁਸੀਂ ਵੀ ਆਪਣਾ ਗਰੁੱਪ ਬਣਾਓ, ਤੁਹਾਨੂੰ ਮਿਨਿਸਟਰੀ ਦਈਏ ਕੁਝ ਬੰਦਿਆਂ ਨੂੰ। ਉਹਨਾਂ ਨੇ ਆਪਣੀ ਗਿੱਟਪਿੱਟ ਕਰ ਲਈ, ਮਾਇਆਵਤੀ ਨੇ ਆਪਣੀ ਕਰ ਲਈ। ਇਹ ਤਾਂ ਗਰੁੱਪ ਬੰਦੀ ਇਹਨਾਂ ਦੀ ਮਾਇਆ ਦੇ ਵਿੱਚ ਹੈ, ਧਰਮ ਨਾਲ ਇਹਦਾ ਕੀ ਸੰਬੰਧ ਹੈ? ਮੁੱਦਾ ਰੱਖ ਲਿਆ ਵੀ ਰਵਿਦਾਸ ਗੁਰੂ ਗੁਰੂ ਹੋਣਾ ਚਾਹੀਦਾ। ਉਹ ਜੇ ਕਿਸੇ ਨੇ ਕੋਈ ਗੱਲ ਵਿਗਾੜ ਲਈ ਆਪਣੀ, ਹੁਣ ਮੁਸਲਮਾਨ ਕਹਿੰਦੇ ਨੇ ਸਾਡਾ ਸ਼ਰੀਕ ਖੁਦਾ ਹੈ, ਇਸ ਨੂੰ ਕੰਡੈਮ ਕਰਦੀ ਹੈ ਬਾਣੀ, ਸ਼ਰੀਕ ਖੁਦਾ ਨਹੀਂ ਕਹੀਦਾ ਹੁੰਦਾ, ਠੀਕ ਹੈ ਨਹੀਂ? ਤੇ ਅਸੀਂ ਨਾਨਕ ਨੂੰ ਕਹਿਣ ਲੱਗੇ ਸ਼ਰੀਕ ਖੁਦਾ ਹੈ, ਅਸੀਂ ਨਹੀਂ ਨਾ ਕਹਿੰਦੇ, ਗਲਤ ਹੈ ਕਹਿਣਾ। ਤਾਂ ਉਹ ਕਾਹਦੇ ਕਹਿੰਦੇ ਨੇ ਗਲਤ? ਜੇ ਅਸੀਂ ਸਿੱਖਾਂ ਨੇ ਗਲਤੀ ਕਰ ਲਈ, ਗਲਤ ਹੈ ਬੰਦੇ, ਉਹ ਕਾਹਦੇ ਕਹਿੰਦੇ ਨੇ ਇਹ ਵੀ ਗੁਰੂ ਹੈ? ਇਹਦਾ ਮਤਲਬ ਉਹਨਾਂ ਨੂੰ ਗਿਆਨ ਬਿਲਕੁਲ ਨਹੀਂ ਹੈ, ਸਮਝ ਨਹੀਂ ਹੈਗੀ ਉਹਨਾਂ ਨਾ। ਇਹ ਤਾਂ ਇੱਕ ਮੁੱਦਾ ਚੱਕਿਆ ਉਹਨਾਂ ਨੇ ਵੀ ਝਗੜਾ ਪਾਉਣ ਦਾ ਮੁੱਦਾ ਕਰਨਾ ਸੀ। ਗੁਰੂ ਨਾਲੋਂ ਭਗਤ ਬੜਾ ਹੈ, ਗੁਰੂ ਤਾਂ ਕੱਚੇ ਵੀ ਨੇ, ਪੱਕੇ ਵੀ ਨੇ। ਗੁਰੂ ਤਾਂ ਅੰਧਲੇ ਵੀ ਨੇ, ਗੁਰੂ ਜੀ ਨਾ ਕੇ ਅੰਧਲੇ। ਗੁਰਬਾਣੀ 'ਚ ਦੋ ਪ੍ਰਕਾਰ ਦੇ ਗੁਰੂ ਨੇ, ਭਗਤ ਦੋ ਪ੍ਰਕਾਰ ਦੇ ਨਹੀਂ ਹਨ। ਭਗਤ ਇੱਕੋ ਪ੍ਰਕਾਰ ਦੇ ਨੇ, ਸੰਤ ਦੋ ਪ੍ਰਕਾਰ ਦੇ ਨੇ ਗੁਰਬਾਣੀ 'ਚ। ਬਨਾਰਸ ਕੇ ਠੱਗ ਵੀ ਨੇ। ਗੁਰੂ ਨੂੰ ਤਾਂ ਗਾਲਾਂ ਕੱਢੀਆਂ ਹੋਈਆਂ ਨੇ ਗੁਰਬਾਣੀ 'ਚ। ਮਾਈ ਮੁੰਡੇ ਤੇ ਗੁਰੂ ਤੇ ਜਿਆਦੇ ਭਰਮ ਨ ਜਾਏ। ਗੁਰਬਾਣੀ ਗੁਰੂ ਦਾ ਬੁਰਾ ਕਹਿੰਦੀ ਹੈ। ਜਿਹੜਾ ਸੰਸਾਰ 'ਚ ਗੁਰੂ ਹੈ ਜਨਮ ਲੈ ਕੇ, ਉਹਨੂੰ ਬੁਰਾ ਕਹਿੰਦੀ ਹੈ ਬਾਣੀ, ਚੰਗਾ ਨਹੀਂ ਕਹਿੰਦੀ ਹੈ। ਜੇ ਹੁਣ ਇਹਨਾਂ ਦੀ ਮੱਤ ਮਾਰੀ ਗਈ ਸਿੱਖਾਂ ਦੀ, ਉਹਨਾਂ ਦੀ ਵੀ ਇਹਦਾ ਮਤਲਬ ਮੱਤ ਮਾਰੀ ਹੋਈ ਹੋਵੇ। ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਕੇਤਾ ਖਸਮ ਨਾਲ ਬਰਾਬਰੀ ਹੈ, ਸੱਚ ਸਭਨਾ ਕਾ ਖਸਮ ਹੈ। ਜਿਹਤੋਂ ਜਨਮ ਹੋਇਆ ਉਹਦੀ ਬਰਾਬਰੀ ਨਹੀਂ ਕਰੀਦੀ। ਇਹ ਤਾਂ ਉਦੋਂ ਵੀ ਗਾਹਾਂ ਹੈ। ਗੁਰੂ ਤਾਂ ਸ਼ਬਦ ਗੁਰੂ ਹੈ, ਆਇਆ ਸੀ ਨਾ, ਉਹਦੇ ਬਰਾਬਰ ਤਾਂ ਹੁਕਮ ਹੈ, ਉਹਦੇ ਬਰਾਬਰ ਤਾਂ ਕੋਈ ਸ਼ਕਤੀ ਹੈ ਉਹ ਨਹੀਂ। ਤੇ ਹੋਰ ਨਾ ਕੋਈ ਹੋਰ। ਹੋਰ ਤੁਸੀਂ ਕਿਵੇਂ ਪੈਦਾ ਕਰਦਾ ਬਰਾਬਰ ਦਾ ਸਰੀਰ ਹੋਏ? ਸਰਮ ਖੰਡ ਕੀ ਬਾਣੀ ਜੋਰ, ਤੇ ਹੋਰ ਨਾ ਕੋਈ। ਤੁਸੀਂ ਹੋਰ ਕਿਵੇਂ ਖੜਾ ਕਰਤਾ ਉਹਦੇ ਬਰਾਬਰ? ਮੱਤ ਮਾਰੀ ਹੋਈ ਆ ਜਿਨ੍ਹਾਂ ਨੇ ਕਰਤਾ, ਆਜੂ ਠਿਕਾਣੇ ਕੋ ਭੰਨ ਕੇ ਘੜਨੀ ਪਊ ਨਾ, ਭੰਨ ਕੇ ਘੜਨੀ ਪਊ ਮੱਤ। ਨਹੀਂ ਬੇਰਾਂ ਵੱਟੇ ਨਹੀਂ ਕੋਈ ਸਿਆਣਦਾ ਇਹਨੂੰ, ਨਾ ਸਿਆਣਨੇ। ਹਾਲੇ ਲੋਕਾਂ ਨੂੰ ਭੇਦ ਦਾ ਨਹੀਂ ਪਤਾ ਹੈ। ਜਿੱਦਣੇ ਗੱਲਾਂ ਖੁੱਲ ਗਈਆਂ ਇਹਨੂੰ ਕਿਸੇ ਨੇ ਨਹੀਂ ਸਿਆਣਨਾ। ਉਹ ਇੰਟੈਲੀਜੈਂਟ ਮੁੰਡੇ ਨੇ ਸਾਰੇ, ਉਹ ਬਾਹਰ ਪੜ੍ਹੇ ਲਿਖੇ ਨੇ, ਉਹਨਾਂ ਦੇ ਗਰੁੱਪ ਬਣੇ ਨੇ ਕਿੰਨੇ ਕਿੰਨੇ। ਜਦੋਂ ਉਹਨਾਂ ਨੇ ਸਾਰੀ ਗੱਲ ਪਿਕਅਪ ਕਰ ਲਈ, ਇਹਨਾਂ ਨੂੰ ਕਿਹਨੇ ਪੁੱਛਣਾ? ਮੱਖਣ ਚੋਂ ਵਾਲ ਨੂੰ ਕੱਢ ਕੇ ਬਾਹਰ ਮਾਰਨਗੇ। ਇਹਨਾਂ ਨਾਲ ਇਹੀ ਨੇ ਜਿੰਦਾਬਾਦ ਮੁਰਦਾਬਾਦ ਵਾਲੇ, ਜਿਨ੍ਹਾਂ ਦਾ ਆਚਰਣ ਕੁਝ ਨਹੀਂ ਝੂਠ ਦੇ ਸਿਵਾ। ਉਹਨਾਂ ਦਾ ਆਚਰਣ ਕੁਝ ਨਹੀਂ, ਲੋਕ ਸਾਰੇ ਜਾਣਦੇ ਨੇ ਉਹਨੂੰ। ਸਾਰਾ ਦਿਨ ਝੂਠ ਬੋਲਣਾ, ਠੱਗੀਆਂ ਮਾਰਨੀਆਂ, ਪੈਸੇ ਲੈਣੇ, ਲੈ ਕੇ ਮੁੱਕਰ ਜਾਣੇ, ਕੰਮ ਕਰਾਉਣਾ, ਉਹ ਕਰਾਉਣਾ, ਆਹ ਤਾਂ ਕੰਮ ਹੈ ਇਹਨਾਂ ਦਾ। ਧਰਮ ਨਾਲ ਦਾ ਕੀ ਸੰਬੰਧ ਹੈ? ਸਭ ਜਾਣਦੇ ਨੇ ਨਾ, ਕੁਛ ਨਹੀਂ ਇਹਨਾਂ ਦੇ ਕੋਲ।